ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੌਰ ਬਲੌਗ ਤੇ ਤੁਹਾਡਾ ਸਵਾਗਤ ਹੈ। ਅੱਜ ਦਿਨ ਬਹੁਤ ਹੀ ਖਾਸ ਆ ਕਿਉਂਕਿ ਸਾਡੀ ਕੁੜੀ ਵੱਡੀ ਪੰਜ ਸਾਲਾਂ ਬਾਅਦ ਘਰ ਆ ਰਹੀ ਆ। ਮਸਾਂ ਜ਼ੋਰ ਲਾ ਲਾ ਕੇ ਬੁਲਾਈ ਆ, ਆਉਂਦੀ ਨਹੀਂ ਸੀ ਅਜੇ ਵੀ, ਕਹਿੰਦੇ ਕੱਲ੍ਹ ਨੂੰ ਦੇਖਾਂਗੇ, ਪਰਸੋਂ ਨੂੰ ਦੇਖਾਂਗੇ, ਤੇ ਅੱਜ ਫਾਈਨਲੀ ਉਹ ਆ ਰਹੇ ਆ ਤੇ ਅਸੀਂ ਵੇਟ ਕਰ ਰਹੇ ਹਾਂ। ਘੰਟਾ ਕੁ ਰਹਿੰਦਾ ਉਹਨਾਂ ਦੇ ਆਉਣ 'ਚ। ਕਹਿੰਦੇ ਸੀਗੇ ਸ਼ਾਮ ਦੇ ਪੰਜ ਵਜੇ ਤੱਕ ਅਸੀਂ ਪਹੁੰਚ ਜਾਂਗੇ। ਤੇ ਬਾਕੀ ਜਨਤਾ ਪਾਰਟੀ ਅੰਦਰ ਬੱਚਾ, ਛੋਟੇ ਬੱਚੇ ਵੇਟ ਕਰ ਰਹੇ ਆ ਦੀਦੀ ਦੀ, ਤੇ ਉਹਨਾਂ ਦੇ ਵਿਚਾਰ ਸੁਣਦੇ ਆ ਕੀ ਕਹਿੰਦੇ ਨੇ ਉਹ। ਹੈਲੋ ਗਾਇਸ, ਕਿਹਦੀ ਵੇਟ ਕਰ ਰਹੇ ਹੋ? ਚਾਚਾ ਕਿਹਦੀ ਵੇਟ ਕਰਦੇ ਹੋ? ਬਾਬਾ ਲੰਬੇ ਸਮੇਂ ਬਾਅਦ ਆ ਰਹੀ ਆ ਨਾ, ਉਹਨੇ ਉਹੀ ਸ਼ਰਮ ਲਾਤੀ ਜਮਾਂ ਹੀ, ਪੰਜ ਸਾਲ ਹੋ ਗਏ ਗੇੜਾ ਹੀ ਨਹੀਂ ਮਾਰਿਆ। ਫਾਈਨਲੀ ਇਹ ਛੋਟੇ ਟੀਟਣੇ ਮੀਟਣੇ ਆਪਣੀ ਵੱਡੀ ਭੈਣ ਨੂੰ ਮਿਲਣਗੇ ਆਫਟਰ ਫਾਈਵ ਈਅਰ। ਚਾਚਾ ਨਾ ਪੰਜ ਸਾਲ ਹੋ ਗਏ ਹੋਣੇ ਆ ਨਾ ਹੁਣ? ਹਾਂ, ਪੰਜ ਸਾਲਾਂ ਬਾਅਦ। ਤੇ ਨਵਾਜ਼ ਸਾਡਾ ਛੋਟੂ ਜਿਹਾ ਸੀਗਾ, ਹੁਣ ਸੁੱਖ ਨਾਲ ਵਾਹਵਾ ਹੋਇਆ ਹੋਇਆ ਆ। ਤੇ ਜਦੋਂ ਆ ਕੇ ਮਿਲਾਉਂਦੇ ਆ ਤੁਹਾਨੂੰ ਆਪਾਂ ਉਹਨਾਂ ਨਾਲ, ਤੇ ਇਦਾਂ ਹੀ ਬਲੌਗ ਨਾਲ ਬਣੇ ਰਹੋ, ਤੁਹਾਨੂੰ ਦਿਖਾਵਾਂਗੇ ਅੱਗੇ ਦੀ ਸਾਰੀ ਸਟੋਰੀ। ਇਹਨੂੰ ਪੇਕਿਆਂ ਦਾ ਇੰਨਾ ਚਾਅ ਹੁੰਦਾ ਹਨਾ ਵੀ ਅਸੀਂ ਮਿਲੀਏ, ਸਾਨੂੰ ਵਾਹਵਾ ਟਾਈਮ ਹੋ ਗਿਆ। ਸਾਡੀ ਵੱਡੀ ਕੁੜੀ, ਛੋਟੀ ਤਾਂ ਚਲੋ ਫੇਰ ਵੀ ਗੇੜਾ ਮਾਰ ਲੈਂਦੀ ਆ ਸਾਡੇ ਕੋਲੇ, ਉਹਨੂੰ ਵਿਚਾਰੀ ਨੂੰ ਜਦੋਂ ਅਸੀਂ ਬੁਲਾਉਂਦੇ ਹਾਂ ਭੱਜੀ ਆਉਂਦੀ ਆ, ਤੇ ਵੱਡੀ ਥੋੜ੍ਹੀ ਘੋਲ ਕਰਦੀ ਆ। ਅੱਜ ਆ ਰਹੇ ਆ ਤੇ ਅੱਜ ਉਹਨਾਂ ਨੂੰ ਆਪਾਂ ਮਿਲਦੇ ਆ ਪੰਜ ਸਾਲਾਂ ਬਾਅਦ। ਕੁੜੀਆਂ ਚਾਅ ਪੇਕੇ ਚਾਅ ਨਾਲ ਆਉਂਦੀਆਂ ਨੇ ਹਨਾ, ਤੇ ਸਾਡੀ ਵੱਡੀ ਕੁੜੀ ਇੰਨੀ ਸੀਰੀਅਸ ਲਿਆ ਨੀਗਾ। ਹੁਣ ਥੋੜ੍ਹਾ ਜਿਹਾ ਅੜ ਕੇ ਕਿਹਾ ਵੀ ਭਾਈ ਆ ਜਾ ਆ ਜਾ, ਤੇ ਹੁਣ ਉਹ ਮੰਨਿਆ, ਕਹਿੰਦੇ ਅਸੀਂ ਹਾਂਜੀ ਆ ਰਹੇ ਹਾਂ, ਸ਼ਾਮ ਨੂੰ ਮਿਲਦੇ ਹਾਂ ਆ ਕੇ। ਤੇ ਇੱਦਾਂ ਹੀ ਬਲੌਗ ਨਾਲ ਬਣੇ ਰਹੋ, ਦਿਖਾਉਂਦੇ ਹਾਂ ਤੁਹਾਨੂੰ ਆਪਾਂ ਅੱਗੇ ਦੀ ਸਟੋਰੀ। ਜਦੋਂ ਆ ਗਈ ਨਾ ਵੱਡੀ ਦੀਦੀ, ਅਸੀਂ ਉਹਨੂੰ ਚਾਰ ਪੰਜ ਦਿਨ ਜਾਣ ਹੀ ਨਹੀਂ ਦੇਣਾ, ਹਫ਼ਤਾ। ਉਹਨੂੰ ਕਹਾਂਗੇ ਵੀ ਤੇਰਾ ਜੁਰਮਾਨਾ ਆ, ਤੂੰ ਹਫ਼ਤਾ ਲਾ ਕੇ ਜਾਣਾ ਆ, ਆਫਟਰ ਤੂੰ ਪੰਜ ਸਾਲ ਬਾਅਦ ਆ ਰਹੀ ਆ, ਤੈਨੂੰ ਹਫ਼ਤਾ ਅਸੀਂ ਜਾਣ ਨਹੀਂ ਦੇਣਾ। ਹਾਂਜੀ
ਹਾਂਜੀ, ਆਪਦੀ ਕੁੜੀ ਦਾ ਇੰਤਜ਼ਾਰ ਕਰ ਰਹੀ ਵੱਡੀ ਦਾ।
ਵੱਡੀ ਕੁੜੀ ਦਾ ਹਨਾ, ਦੇਖ ਲਾ ਕਿੰਨੇ ਟਾਈਮ ਬਾਅਦ ਆਉਣਾ ਆ। ਦੀਦੀ ਦੇਖ ਲਓ ਕਿੰਨੇ ਲੋਕ ਤੁਹਾਡੀ ਵੇਟ ਕਰਦੇ ਆ ਤੁਹਾਨੂੰ, ਕਿੰਨੇ ਸਾਲਾਂ ਬਾਅਦ ਆ ਰਹੀ ਆ, ਇੰਨੇ ਬੰਦੇ ਉਹਦੀ ਵੇਟ ਕਰਦੇ ਆ ਕਿ ਬੈਠੇ। ਇੱਕ ਉਧਰ ਚਾਚਾ, ਇੱਧਰ ਆਂਟੀ, ਇੱਧਰ ਆਂਟੀ ਵਾਲਾ ਚਾਚਾ ਤੂੜੀ ਪਾਉਂਦਾ।
ਆਂਟੀ ਵਾਲਾ ਚਾਚਾ ਤੂੜੀ ਚ ਵੜਿਆ ਹੋਇਆ।
ਹਾਂ,
ਉਹਨੂੰ ਬਾਹਰ ਕੱਢਣਾ।
ਨਹੀਂ ਮੈਨੂੰ ਲੱਗਦਾ ਚਾਚਾ ਅੰਦਰ ਹੀ ਆਂਟੀ ਗਿਆ। ਵਗ ਗਿਆ। ਓਕੇ ਚਲ ਆ ਜਾ ਕਰਾ ਫਟਾਫਟ, ਕੁੜੀ ਆਉਣ ਵਾਲੀ ਆ। ਓਕੇ ਫੇਰ ਪੱਲੀ ਲੈ ਕੇ ਚਾਚਾ ਜਦੋਂ ਆਉਣਾ ਨਾ, ਜਦੋਂ ਗੇਟ ਦੇ ਅੰਦਰ ਆਉਣਾ ਉਹਨਾਂ ਪੱਲੀ ਹੀ ਹੁੰਦੀ ਆ ਹੱਥ 'ਚ। ਸਕੂਲ ਵਾਲੀ ਵੈਨ ਦਾ ਪਾਸੇ ਲਾ ਕੇ ਹੱਥ 'ਚ ਪੱਲੀ ਆ ਜਾਂਦੀ ਆ। ਨਹੀਂ ਚਾਚਾ ਸਾਡਾ ਵਿਚਾਰਾ ਬਹੁਤ ਕੰਮ ਆ, ਪਹਿਲਾਂ ਜੌਬ ਤੇ ਜਾ ਕੇ ਆਉਂਦਾ, ਆ ਕੇ ਫਿਰ ਡੰਗਰ ਪਸ਼ੂ ਸਾਂਭਦਾ। ਚਾਚਾ ਤੁਸੀਂ ਵੀ ਸਾਂਭਦੇ ਹੋ? ਉਹ ਚਾਚੇ ਦੀ ਜ਼ਿਆਦਾ ਡਿਊਟੀ ਆ, ਉਹ ਜੌਬ ਤੇ ਵੀ ਜਾ ਕੇ ਆਉਂਦਾ, ਘਰੇ ਵੀ ਵਿਚਾਰਾ ਆ ਕੇ ਮੱਝਾਂ ਸਾਂਭਦਾ। ਚਾਚਾ ਆਪਣੀ ਛੋਟੀ ਕੁੜੀ ਕਿੱਥੇ ਗਈ ਆ?
ਬਾਜ਼ਾਰ ਗਈ ਆ ਨਾ ਘੁੰਮਣ, ਭਰਜਾਈ ਨੂੰ ਘਰੇ ਛੱਡ ਗਈ, ਉਹ ਇਕੱਲੀ ਵੀ ਤੁਰ ਗਈ। ਕਿੱਥੇ ਗਈ ਅੰਮੂ ਤੇਰੀ ਦੀਦੀ ਛੋਟੀ?
ਬਾਜ਼ਾਰ ਗਈ ਆ।
ਨਹੀਂ, ਭਾਬੀ ਨੂੰ ਤੈਨੂੰ ਗੁੱਸਾ ਨਹੀਂ ਆਉਂਦਾ? ਭਾਬੀ ਨੂੰ ਘਰੇ ਛੱਡ ਗਈ ਇਕੱਲੀ ਨੂੰ?
ਨਾ।
ਜਮਾ ਹੀ ਨਹੀਂ ਆਉਂਦਾ?
ਨਾ।
ਕੋਈ ਨਹੀਂ, ਫਿਰ ਲੈ ਲਿਓ ਮੇਰੇ ਤੋਂ ਹੀ ਚੀਜ਼ੀਆਂ।
ਉਹ ਸਾਡੇ ਕੋਲ ਛੱਡ ਕੇ ਗਈ ਵੀ ਤੁਹਾਡੀ ਭਾਬੀ ਤੇ ਅਸੀਂ ਗੱਲਾਂ ਮਾਰ।
ਤੂੜੀ ਦੇ ਪੰਡ ਲੈ ਜਾਂਦਾ ਹੋਇਆ ਮੋਟੋ ਆਂਟੀ ਸਾਡੀ ਆ ਰਹੀ ਹੈ, ਖਾ ਕੇ ਆਲੂ ਵਾਲੇ ਪਰੌਂਠੇ ਮਸਾਂ ਹੀ ਤੁਰਦੀ ਆ ਹੁਣ। ਆ ਜਾ ਆ ਜਾ, ਅਸੀਂ ਤੇਰੀ ਵੇਟ ਕਰਦੇ ਸੀ। ਕਿਵੇਂ ਲੱਗੇ ਫਿਰ ਆਲੂ ਵਾਲੇ ਦੇ ਪਰੌਂਠੇ? ਦੇਖ ਹੁਣ ਪਤਾ ਵੀ ਵੱਡੇ ਜਮਾਈ ਨੇ ਆਉਣਾ, ਵੱਡੀ ਕੁੜੀ ਨੇ ਆਉਣਾ ਹਨਾ, ਐ ਆਰਾਮ ਨਾਲ ਤੁਰਦੀ ਆ। ਜਦੋਂ ਕੋਈ ਕੰਮ ਕਹਿ ਤਾਂ ਫਿਰ ਟਿਚਕ ਟਿਚਕ ਕਰਦੀ ਆ।
ਪੂਰਾ ਵਧੀਆ।
ਵੱਡੀ ਦੀਦੀ is coming ਨਾ ਕੈਂਚੀਆਂ ਗੇਟ।
ਯੈਸ।
ਕਿੰਨੇ ਮਹਿਮਾਨ ਆ ਗਏ ਉਹਦੀ ਵੇਟ 'ਚ
ਨਿਵਾਜ ਨੂੰ ਦੇਖਣਾ ਹੈ, ਅੱਖਾਂ ਸਕਾ ਸਕਾ ਅੱਖਾਂ ਸਕਾ ਸਕਾ ਕੇ ਆਊਗਾ ਉਹ ਤਾਂ।
ਹਨਾ, ਬਾਵਾ ਵੱਡਾ ਹੋਇਆ ਵਿਆਹ। ਨਹੀਂ ਨਹੀਂ, ਉਹਨੇ ਜੀ ਲਾ ਲੈਣਾ ਆ। ਕਹਿੰਦੇ ਮੋਟੋ ਦੀ ਗੋਦੀ 'ਚ ਬਹਿੰਦੇ ਹੋਏ, ਮੋਟੋ ਵੇਟ ਨਾ ਸਹਾਰਦੇ ਹੋਏ। ਤਾਈ ਭਤੀਜੀ, ਭਤੀਜੀ ਲੱਗਦੀ ਹੈ ਨਾ। ਹਾਂ ਹਾਂ, ਮਾਵਾਂ ਧੀਆਂ।
ਮਾਵਾਂ ਦੀਆਂ।
ਹਾਂ,
This one ਹਮ
ਹਮੂ ਦੀਦੀ ਦੀ ਆਉਣ ਦੀ ਖੁਸ਼ੀ 'ਚ ਮਾਨੂੰ ਮਹਿੰਦੀ ਲਾਉਂਦੀ ਆ ਤੇ ਇਹਦਾ ਤਾਂ ਰੰਗ ਵੀ ਨਹੀਂ ਚੜਿਆ।
ਮੈਂ
ਆ ਜਾ ਆ ਜਾ।
ਆ ਆ ਗਏ।
ਨਹੀਂ, ਇਹ ਤਾਂ ਪੁਲਿਸ ਆ, ਪੰਜਾਬ ਪੁਲਿਸ।
ਆ ਆ ਗਏ।
ਕਹਿੰਦੇ ਸਾਡੇ ਮਹਿਮਾਨ ਪਹੁੰਚਦੇ ਹੋਏ ਗੇਟਾਂ ਤੇ ਲੱਗਿਓ ਨਾ। ਬਾਏ। ਵੱਡੀ ਕੁੜੀ ਪਹੁੰਚ ਚੁੱਕੀ ਆ। ਦੇਖੋ ਕਿੰਨੇ ਗੈਸਟ ਖੜੇ ਆ ਤੁਹਾਡੇ ਇੰਤਜ਼ਾਰ 'ਚ।
ਛੋਟੇ ਵੀ ਪਹੁੰਚ ਚੁੱਕੇ।
ਛੋਟੇ ਵੀ ਬਾਜ਼ਾਰ 'ਚੋਂ ਆ ਚੁੱਕੇ ਨੇ,
ਛੋਟੇ ਵੀ ਪਹੁੰਚ ਚੁੱਕੇ।
ਛੋਟੇ ਵੀ ਆ ਚੁੱਕੇ ਨੇ। ਨਵਾਜ਼ ਮਾਮਾ ਸੌਣ ਗਿਆ, ਹਾਰਨ ਮਾਰੀ ਜਾਂਦਾ।
ਉਹ ਅੰਦਰ ਵਾੜਨਗੇ ਭਾਬੀ ਚੌਦਾਂ ਉਹ ਅੰਦਰੋਂ ਕਰਨਗੇ, ਅੰਦਰੋਂ ਕਰਨਗੇ ਉਹ ਗੱਡੀ।
ਹਾਂ, ਇਹ ਆ ਜਾਂਦਾ, ਆ ਜਾਂਦਾ। ਹਾਂ,
ਪਤਾ।
ਇੱਕ ਮਿੰਟ, ਆ ਜਾਂਦੇ ਆ ਜਾਂਦੇ। ਹਾਈ ਨਵਾਜ਼, ਨਵਾਜ਼ ਹਾਈ।
ਨੋ ਹੈਲੋ ਕਹਿੰਦਾ।
ਨਵਾਜ਼, ਉਹ ਚ ਮਾਸੀ ਆ, ਉਹ ਚ ਮਾਸੀ ਆ। ਚਲੋ ਚਲੋ ਚਲੋ, ਚੱਲ ਹਮੂ ਹੋ ਜਾ ਕੇ ਤਿਆਰ।
ਕੀ ਹਾਲ ਚਾਲ ਨੇ?
ਯੋਨੀਏ, welcome to ਨਾਨਕੇ ਨੀ ਕੁਗੀ ਆ ਪਿੱਛੇ ਗੱਡੀ ਨਾ ਨੋਕ ਦਿਓ।
ਹੋਰ ਕੀ ਆ? ਮੈਂ ਆਖਿਆ, ਮੈਂ ਹੱਸਦੀ ਆ, ਮੈਂ ਕਿਹਾ ਛੱਡ ਕੇ ਤੁਰ ਜਾਂਦੇ ਆ, ਸਾਨੂੰ ਮੁੜ ਕੇ ਸਾਡੀ ਬਾਤ ਨਹੀਂ।
ਆਓ,
ਨਵਾਜ਼, ਸਤਿ ਸ਼੍ਰੀ ਅਕਾਲ ਪੁੱਤ। ਸਤਿ ਸ਼੍ਰੀ ਅਕਾਲ। ਨਾ, ਸਤਿ ਸ਼੍ਰੀ ਅਕਾਲ।
ਤੁਹਾਨੂੰ ਪਤਾ ਨਹੀਂ ਤੁਹਾਡੀ ਵੱਡੀ ਦੀਦੀ ਘਰੇ ਆਈ ਹੈ, ਤੁਸੀਂ ਘਰੇ ਰਹਿਣਾ ਚਾਹੀਦੇ ਸੀ।
ਮਾਮਾ ਜੀ।
ਮਾਮਾ ਜੀ ਨੂੰ ਹੱਗੀ ਕਰੋ।
ਆਈ ਭਾਜੀ ਸਾਹਿਬ,
ਵੀਰਾ ਕਿੱਥੇ? ਉਹ ਵੀਰਾ, ਵੀਰਾ, ਵੀਰਾ,
ਭਾਜੀ ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਦੀਦੀ ਜੀ, ਸਤਿ ਸ਼੍ਰੀ ਅਕਾਲ।
ਵੀਰੇ ਨੂੰ ਹਾਈ ਕਰੋ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਹਿੰਦੇ ਮਾਸੀ ਤੇ ਭਾਂਜਾ। ਸਤਿ ਸ਼੍ਰੀ ਅਕਾਲ ਦੀਦੀ, ਸਰ ਕੀ ਹਾਲ ਚਾਲ ਨੇ?
ਬੀਬੀ ਦੀਆ ਬੀਬੀ
ਸਤਿ ਸ਼੍ਰੀ ਅਕਾਲ। ਅਰੇ ਵੀਰਾ, ਅਰੇ ਵੀਰਾ, ਵੀਰਾ ਆ ਗਿਆ।
ਬੀਬੀ ਦੀਆ
ਵੀਰੇ ਨੂੰ ਹੱਗੀ ਕਰੋ, ਵੀਰੇ ਨੂੰ ਹੱਗੀ ਕਰੋ।
ਬੀ ਵੀਰੇ ਨੂੰ ਹੱਗੀ, ਵੀਰੇ ਨੂੰ ਵੀਰੇ ਨੂੰ
ਹਾਂ, ਫਿਰ ਤੇ ਖੁਸ਼ ਹੋ ਗਿਆ, ਖੁਸ਼ ਹੋ ਗਿਆ।
ਭੈਣਾ ਭੈਣਾ
ਕੀ ਸੜਕ ਗੱਡੀ?
ਦੀਦੀ ਦਾ ਸਮਾਨ ਫੜਾ।
ਅੱਛਾ,
ਕਹਿੰਦੇ ਛੋਟੀ ਕੁੜੀ ਸਾਡੀ ਬਾਜ਼ਾਰ ਚੋਂ ਆ ਚੁੱਕੀ ਆ। ਭਈ ਵੱਡੀ ਭਰਜਾਈ ਨੂੰ ਬਾਜ਼ਾਰ ਕਿਉਂ ਨਹੀਂ ਲੈ ਕੇ ਗਏ ਤੁਸੀਂ?
ਮਾਨੂੰ ਆਇਆ ਦੋਨੇ ਜਾਣੇ ਸਮਾਨ ਆਪਣਾ।
ਮੂੰਹ ਫੜ ਲਾ।
ਸਤਿ ਸ਼੍ਰੀ ਅਕਾਲ ਬੁਲਾ ਦੇ ਦੀਦੀ ਨੂੰ।
ਦੇਖੀ ਇਹ ਕੋ ਨਾਨੀ ਘਰ ਕਹਿ ਕਿ ਨਾਨੀ ਘਰ ਆਏ ਆ।
ਨਵਾਜ਼ ਕਿੱਥੇ ਆ ਗਈ ਸੀ? ਨਾਨੀ ਦਾ।
ਬਾਲੇ ਵਾਰੀ ਆ ਗਿਆ ਵੀਆ।
ਆ ਜਾਓ, ਪਹੁੰਚੋ ਸੰਗ ਤੋਂ। ਮੰਮੀ ਆਪਦੀ ਨੂੰਹ ਨੂੰ ਬਾਜ਼ਾਰ ਨਹੀਂ ਲੈ ਕੇ ਗਈ।
ਨੂੰਹ ਤਾਂ ਆਪ ਹੀ ਵਿਚਾਰੀ ਪਈ ਸੀ ਤੇ ਹੁਣ ਨੂੰਹ ਨੂੰ ਚੱਕਣਾ ਥੋੜਾ ਸੀ, ਸਾਡੀ ਕਾਕੀ ਥੋੜਾ ਸੀ
ਨਹੀਂ ਵਾਕਈ ਸੱਚੀ ਢੂਈ ਵਾਲੀ ਦੋ ਦੀ ਸੀ।
ਆਹੋ।
ਯੈਸ, ਕਹਿੰਦੇ ਵੀ ਵਿਹੜੇ ਦੀ ਰੌਣਕ ਵੱਧਦੀ ਹੋਈ, ਮਸਾਂ ਪੰਜ ਸਾਲ ਵਧਾਈ ਆ।
ਪਾਸਾ ਦੋ ਸਾਲ ਬਾਅਦ, ਸਾਲ ਬਾਅਦ, ਦੋ ਸਾਲ ਬਾਅਦ ਆਈ।
ਨਾ ਬਾਬਾ ਲੰਬਾ ਸਮਾਂ ਸੀ, ਦੋ ਸਾਲ। ਹਾਏ ਅਸੀਂ ਪੰਜ ਸਾਲ ਕਹਿਤਾ।
ਪਹਿਲਾਂ ਆ ਕੇ ਗਈ ਆ।
ਜੇ ਉਹ ਦੋ ਚਾਰ ਗੇੜੇ ਲਵਾ ਦੇ, ਪੰਜ ਲਵਾ ਦੇ, ਮੁੱਲ ਮੋੜ ਜੂਗਾ ਤੂੰ ਮਹਿੰਗੇ ਦੇ ਦੂਗਾ।
ਦੋ ਨੂੰ ਕੱਢ ਦੇ ਫਰੇ ਲਿਫਾਫੇ ਨਾਲ
ਕਿਹੜੇ ਹੁਣ
ਚਲੋ ਕਿਹੜਾ ਰਹਿ ਗਿਆ?
ਯਾ ਮੈਨੂੰ ਦੇ, ਮੈਨੂੰ ਯਾ ਮੈਂ
ਭਾਜੀ ਬਾਏ ਬਾਏ ਬਾਏ। ਸਾਡੀ ਵੱਡੀ ਕੁੜੀ ਆਈ, ਛੋਟੀ ਕਹਿੰਦੀ ਮੈਂ ਚੱਲੀ। ਇਹ ਕੀ ਹਿਸਾਬ ਕਿਤਾਬ ਹੈ ਇਹਨਾਂ ਦਾ?
ਕਹਿੰਦੀ ਫੇਰ ਆਉਂ ਤਿੰਨ ਤਰੀਕ।
ਛੋਟੀ ਨੂੰ ਰੋਕੋ ਕਿ ਅੱਜ ਇੱਕ ਰਾਤ ਹੋਰ ਲਾ ਜਾ।
ਮੈਂ ਤਾਂ ਬਹੁਤ ਕਿਹਾ ਸੀ।
ਨਹੀਂ, ਗਾਹਾਂ ਜਾਣਾ ਬਈ ਰਿਸ਼ਤੇਦਾਰੀ ਚ।
ਨਹੀਂ, ਮੈਂ ਬਹੁਤ ਕਿਹਾ ਸੀ, ਮੈਂ ਕਿਹਾ
ਚਲੋ ਬਾਏ ਬਾਏ ਕਰੀਏ।
ਤਾਕੀ ਤੋਂ ਉਧਰ
It's okay, let him be.
ਸੀਟਾ ਉਹ ਕਰਦੇ ਉਧਰੋਂ ਹੋ ਗਿਆ।
ਯਾ ਯਾ ਉਹਦੇ ਡੈਡਾ ਨਹੀਂ ਕਰਵਾ ਦੇਣੀ, ਉਹਦੇ ਡੈਡਾ ਨਹੀਂ ਕਰਵਾ ਦੇਣੀ। ਇਹ ਬਿਹਾਫ ਤੇ ਬੜੀ
ਰਾਤ ਦੀ ਡਿਨਰ ਦੀ ਤਿਆਰੀ ਚੱਲਦੇ ਹੋਏ ਆਪਾਂ ਲਾ ਲਈ ਨਾ ਕੁੜੀ ਕੰਮ। ਹਾਂਜੀ, ਤੁਸੀਂ ਕੈਨੇਡਾ ਤੋਂ ਆਏ, ਤੁਹਾਨੂੰ ਚੁੱਲ੍ਹਾ ਬਾਲਣਾ ਆਉਂਦਾ?
ਮੈਨੂੰ ਸਮਝ ਨਹੀਂ ਆ ਰਿਹਾ ਮੈਂ ਕਿਹੜਾ ਗੋਹਾ ਲਾਉਣਾ। ਮੈਂ ਉੱਪਰਲਾ ਤੋੜਦੀ ਹਾਂ, ਥੱਲੇ ਦਾ ਟੁੱਟੀ ਜਾਂਦਾ।
ਆਪਾਂ ਬਣਾਉਣਾ ਕੀ ਆ?
Goat meat.
Okay, ਤੇ ਇਹਦੇ ਨਾਲ ਤੁਸੀਂ ਰੈਸਪੀ ਦੱਸਿਓ ਸਾਨੂੰ, ਠੀਕ ਆ?
I mean no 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 no, recipe secret ਆ।
ਓਕੇ।
ਅਸੀਂ ਫਿਰ ਸਾਡਾ ਉਹ ਹੋ ਜਾਊਗਾ, ਕਾਪੀਰਾਈਟਸ ਚਲੇ ਜਾਣਗੇ ਫੂਡ ਦੇ।
ਮਾਮਾ ਦੰਗਲ ਗਿਆ।
ਕਿੱਦਾਂ ਲੱਗ ਰਿਹਾ ਤੁਹਾਡੀ ਦੀਦੀ ਕੰਮ ਕਰ ਰਹੀ ਹੈ? ਦੇਖੋ ਭਾਜੀ, ਮੈਂ ਬੈਠ ਕੇ ਰੋਟੀ ਖਾ ਰਹੀ ਹਾਂ ਇਸ ਟਾਈਮ, ਮੈਂ ਲੱਕੀ ਹਾਂ, ਨਣਦ ਦਾ ਸੇਵਾ ਕਰ ਰਹੀ ਹਾਂ ਭਰਜਾਈ ਦੀ।
ਸੇਵਾ ਸੇਵਾ।
ਤੂੰ ਬੀਬੀ ਜੀ ਕਿਹਾ ਕਰ, ਜੇ ਮੰਮੀ ਕਹਿੰਦੇ ਹੁੰਦੇ, ਭੂਆ ਨੂੰ ਕਹਿੰਦੇ ਹੁੰਦੇ।
ਬੀਬੀ ਜੀ ਨਹੀਂ ਕਹਿੰਦੀ ਮੈਨੂੰ, ਬੀਬੀ ਜੀ ਕਿਹਾ।
ਹਾਂ, ਮੰਮੀ ਕਹਿੰਦੀ ਹੁੰਦੀ ਆ ਭੂਆ ਨੂੰ।
ਬੀਬੀ।
ਅੱਗ ਬਾਲ ਲਈ ਆਉਂਦੀ, ਅੱਗ ਬਾਲਣੀ ਮੈਨੂੰ ਲੱਗਿਆ ਸੀ ਭੁੱਲ ਭੁੱਲ ਗਏ ਕੈਨੇਡਾ ਜਾ ਕੇ।
ਪਹਿਲਾਂ ਮੈਨੂੰ ਬਾਹਰ ਪਹਿਲਾਂ ਮੈਨੂੰ ਬਾਹਰ ਲੈਣ ਦੇ, ਮੇਰੀ ਬੇਇੱਜ਼ਤੀ ਨਾ ਕਰਾ ਦੇ। ਇਹ ਲਿਫਾਫੇ ਨੂੰ ਚੜੀ ਹੋਈ ਆ,
ਨਹੀਂ ਨਹੀਂ, ਚੱਲ ਵੀ ਚੱਲ ਵੀ, ਅੱਗ ਹੀ ਚੱਲਦੀ ਹੁੰਦੀ ਆ।
ਲਿਫਾਫਾ ਨਹੀਂ ਪਾਉਣਾ ਵਿੱਚ।
ਉਹਦੇ ਕਰਕੇ ਹੀ ਤਾਂ ਮੱਚੀ ਆ।
ਕਹਿੰਦੇ ਜੇ ਦੀਦੀ ਤੋਂ ਨਾ ਅੱਗ ਬਲੀ ਨਾ ਚੁੱਲ੍ਹੇ 'ਚ, ਜਨਤਾ ਦੇਖੋ ਆਪਣੀ ਕਿੰਨੀ ਖੜੀ ਆ ਸਪੋਰਟ ਲਈ, ਕੱਲੇ ਕੱਲੇ। ਤੇ ਵੀ ਜਦੋਂ ਚਾਰ ਮਹਿਮਾਨ ਘਰੇ ਆਉਂਦੇ ਆ ਨਾ, ਵਿਹੜੇ ਦੀ ਰੌਣਕ ਵੱਧ ਜਾਂਦੀ ਆ। ਬਾਕੀ ਵਧੀ ਹੋਈ ਆ ਸਾਡੇ ਲੱਡੂ ਜੇ ਨਾਲ, ਸੋਹਣੀ ਸੋਹਣੀ ਨਾਲ। ਛੋਟਾ ਲੱਡੂ ਸਾਡਾ ਚਲਾ ਗਿਆ ਹਨਾ, ਸਾਡੀ ਛੋਟੀ ਲੱਡੀ ਚਲੀ ਗਈ। ਹੈਦੇ ਕਿੱਥੇ ਗਿਆ ਨਵਾਜ਼? ਨਵਾਜ਼, ਨਵਾਜ਼ ਹੈਦੇ ਕਿੱਥੇ ਆ? ਹੈਦੇ, ਨਵਾਜ਼ ਹੈਦੇ ਕਿੱਥੇ ਆ? ਹੈਦੇ ਆਪਦੇ ਘਰੇ ਹੀ ਆ। ਓ ਤੂੰ ਮਿਸ ਕਰਦਾ ਹੈਦੇ ਨੂੰ? ਮੈਂ ਵੀ ਮਿਸ ਕਰਦਾ ਹੈਦੇ ਨੂੰ। ਸਵੇਰ ਦੀ ਤਿਆਰੀ ਕਹਿੰਦੇ ਚੱਲਦੀ ਹੋਈ, ਗਾਜਰਾਂ ਮਟਰ ਸਵੇਰੇ। ਕਿੱਦਾਂ ਕਹਿੰਦੇ ਜਨਤਾ ਚਿਕਨ ਦਾ ਵੇਟ ਕਰਦੇ ਹੋਏ ਲਾਈਨੋਂ ਬਾਹਰ ਬੈਠੇ ਆ। ਪਹਿਲਾ ਪਰਸਨ, ਦੂਜਾ, ਤੀਜਾ, ਚੌਥਾ, ਪੰਜਵਾਂ, ਛੇਵਾਂ, ਸੱਤਵਾਂ, ਦਸ ਜਾਣੇ ਦੁਆਲੇ ਹੋਏ ਪਏ ਆ। ਚਿਕਨ ਨੂੰ ਅਜੇ ਘੰਟਾ ਹੋਰ ਲੱਗਣਾ।
ਮਟਨ ਹੀ ਆ, ਮਟਨ।
ਮਟਨ, ਹਾਂ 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 ਹਾਂ, ਸੌਰੀ ਵੀ ਗਲਤ ਬੋਲਿਆ ਗਿਆ। ਸਾਡੀ ਕੁੜੀ ਨੇ ਬਣਾਇਆ, ਉਹਨੂੰ ਪਤਾ ਅੱਜ ਕੀ ਬਣਾਇਆ।
ਹਾਂਜੀ, ਮੂੰਹ ਵੀਡੀਓ ਬਣਾਉਣ ਤੇ ਹੀ ਹੈ ਬਸ।
ਮੈਂ ਇਹ ਨਜ਼ਾਰੇ ਲੁੱਟਦੀ ਆ ਵੀ ਨਣਦਾਂ ਦੇ ਸਿਰ ਤੇ, ਕੰਮ ਨਹੀਂ ਕਾਰ ਨਹੀਂ, ਆਰਾਮ ਨਾਲ ਵਿਹਲੀ ਬੈਠੀ ਕਰਨੀ ਆ।
ਕਿਆ ਮੂਵੀ ਬਣਾਉਣ ਤੇ ਬਸ।
ਹਾਂਜੀ ਦੀਦੀ, ਮਾੜਾ ਜਿਹਾ ਦੱਸੋਗੇ ਇਹਦੇ ਚ ਕੀ ਕੱਚ ਰਹਿੰਦੀ ਆ, ਹਜੇ ਕਿੰਨਾ ਕੁ ਟਾਈਮ ਲੱਗੂਗਾ?
ਸੀਕ੍ਰੇਟ ਰੈਸਪੀ ਹੈ, ਰੈਸਪੀ ਬਾਰੇ ਤਾਂ ਕੁਝ ਨਹੀਂ ਡਿਸਕਲੋਜ਼ ਕਰਨਾ। ਹੁਣ ਤੁਸੀਂ ਸਾਡਾ ਡਿਸਕਲੋਜ਼ ਕਰਨ ਲੱਗੇ, ਅਸੀਂ ਦਮ ਲਾਉਣ ਲੱਗੇ ਆ। ਕੀ ਕਹਿੰਦੇ ਹੁੰਦੇ ਆ ਉਹਨੂੰ? ਅਹ ਸਿਮਰਾ ਕਹਿੰਦਾ ਸੀ ਨਿਹਾਰੀ ਨਿਹਾਰੀ ਬਣਨ ਲੱਗਾ।
ਕਿਵੇਂ ਹੋ, ਕਿਵੇਂ ਹੋ?
ਵਧੀਆ।
ਇਹ ਉਹ ਬੰਦਾ ਜਿਹੜੇ ਤੁਸੀਂ ਕਹਿੰਦੇ ਹੋ ਹੱਸਦੇ, ਕਦੇ ਵੀ ਨਹੀਂ ਹੱਸਦਾ। ਹਾਂਜੀ, ਤੁਹਾਨੂੰ ਕੀ ਚਾਹੀਦਾ?
ਚਿਕਨ ਚਾਹੀਦਾ।
ਉਹ ਚਿਕਨ ਨਹੀਂ ਹੈਗਾ।
ਮਟਨ ਚਾਹੀਦਾ।
ਨਵਾਜ਼,
ਉਹ ਕਿੱਥੇ ਚੱਲਿਆ?
ਉਹ ਅੰਦਰ ਚਲਿਆ।
ਠੰਡ ਲੱਗਦੀ।
ਠੰਡ ਲੱਗਦੀ ਆ, ਹਾਂ। ਫੜ ਲਓ ਮਾਮੇ ਨੂੰ ਕਿ ਆ ਜਾ ਮਾਮਾ ਹੁਣ ਤੂੰ। ਮਾਮਾ ਬਾਹਰ ਆ ਜਾਓ ਮਾਮਾ। ਦੋ ਜਣੀਆਂ ਇੱਧਰ ਡਿਸਕਸ਼ਨ ਕਰਦੀਆਂ ਹੋਈਆਂ, ਗੱਲਾਂ ਸੁਣਿਓ ਇਹਨਾਂ ਦੀਆਂ ਧਿਆਨ ਨਾਲ। ਚਲੋ ਸੁਣਾਓ ਕੀ ਸੁਣਾਉਂਦੀਆਂ ਸੀ। ਕੜਛੀ ਦਿਖਾਉਣੀ ਆ ਨੂੰਹ ਨੂੰ। ਹੁਣ ਮੈਂ ਆਪਦੀ ਨਣਦ ਨੂੰ ਦੱਸਿਆ ਕਿ ਅੱਜ ਮੈਨੂੰ ਡਰ ਨਹੀਂ ਹੈਗਾ, ਅੱਜ ਮੇਰੀ ਵੱਡੀ ਨਣਦ ਆਈ ਹੋਈ ਆ।
ਸਾਡੀ ਵੀ ਮਦਦ ਕਰੂਗੀ।
ਸਾਡੀ ਨਹੀਂ, ਆਦੀ ਭਾਬੀ ਦੀ ਸਾਈਡ ਲਊਗੀ।
ਹਨਾ, ਸਵੇਰੇ ਰੱਖ ਦੇਣਾ, ਆਪਾਂ ਇਹਨੂੰ ਘੱਟੋ ਘੱਟ ਪੰਜ ਸੱਤ ਘੰਟੇ ਦੇਣੇ ਆ।
ਨਹੀਂ, ਫੇਰ ਖਰਾਬ ਹੋ ਜਾਣਾ।
ਫਿਰ ਖਰਾਬ ਹੋ ਜਾਣਾ।
ਉਹਦੇ ਤੇ ਤੱਤ ਹੀ ਕੋਈ ਨਹੀਂ ਬਚਣਾ।
ਇਹ ਵੀ ਹੈ। ਨਹੀਂ, ਆਪਾਂ ਹੋਰ
ਫਾਈਨਲੀ ਸਾਡਾ ਬੱਕਰਾ ਬਣ ਕੇ ਤਿਆਰ ਆ ਤਿੰਨ ਘੰਟਿਆਂ 'ਚ। ਸੱਤ ਵਜੇ ਦਾ ਅਸੀਂ ਚੁੱਲ੍ਹੇ ਤੇ ਧਰਿਆ। ਬੰਦਿਆਂ ਨੂੰ ਭੁੱਖ ਬਹੁਤ ਤੇਜ਼ ਲੱਗੀ ਆ। ਸਿੰਮੀ, ਚਲੋ
ਚਲੋ।
ਠੀਕ ਹੈ ਫਿਰ ਕੰਮ ਓਕੇ ਆ। ਚਲੋ ਜੀ, ਆਪਾਂ ਇੱਥੇ ਹੀ ਬਲੌਗ ਨੂੰ ਕਰਦੇ ਆ ਐਂਡ। ਮਿਲਦੇ ਆ ਤੁਹਾਨੂੰ ਕੱਲ ਵਾਲੇ ਬਲੌਗ 'ਚ।